ਹੈਲੋ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਨਵੇਂ ਵੀਡੀਓ ਦੇ ਵਿੱਚ। ਤੇ ਜੀ I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਜੀ ਆਪਾਂ ਪਸ਼ੂਆਂ ਨੂੰ ਪੱਠੇ ਪਾ ਦਿੱਤੇ ਨੇ, ਗੋਹਾ ਸੁੱਟਣ ਵਾਲਾ ਆਪਣਾ ਰਹਿੰਦਾ ਏ, ਉਹ ਆਪਾਂ ਸੁੱਟ ਦੇਵਾਂਗੇ। ਤੇ ਹੁਣ ਆਪਾਂ ਆ ਚੁੱਕੇ ਹੈਗੇ ਹਾਂ buffalo milking ਕਰਨ ਵਾਸਤੇ। ਤੇ ਸਾਰੇ ਪਸ਼ੂ ਖਾਂਦਾ ਹੀ ਨੇ ਪੱਠੇ, ਤੇ ਆਪਾਂ ਮੱਝ ਦੇ ਅੱਗੇ ਸੁੱਟ ਦਿੱਤੀ ਹੈਗੀ ਹੈ ਖਲ। ਤੇ ਹੁਣ ਆਪਾਂ ਚੋਲਵਾਂਗੇ ਮੱਝ ਨੂੰ। ਤੇ ਰੀਅਲ ਸਾਊਂਡ ਦੇ ਵਿੱਚ ਅੱਜ ਤੁਹਾਨੂੰ ਧਾਰ ਕੱਢ ਕੇ ਦਿਖਾਵਾਂਗੇ। ਤੇ ਜਿਹੜੀ ਆਪਣੀ ਮੱਝ ਹੈਗੀ ਉਹ ਪਸਮਣ ਲੱਗੇ ਥੋੜ੍ਹਾ ਜਿਹਾ ਟਾਈਮ ਲਾਉਂਦੀ ਹੈ, ਕਿਉਂਕਿ ਕਦੀ ਕਦੀ ਨਹੀਂ ਵੀ ਪਸਮਦੀ, ਕਦੀ ਕਦੀ ਪਸਮ ਜਾਂਦੀ ਹੈ, ਕਿਉਂਕਿ ਆਪਣੀ ਮੱਝ ਸੂਣ ਵਾਲੀ ਹੈਗੀ ਹੈ। ਤੇ ਆਪਣੀ ਮੱਝ ਨੂੰ ਪੰਜਵਾਂ ਮਹੀਨਾ ਜਾਣ ਡਿਆ। ਤੇ ਜਿਹੜੀ ਆਪਣੀ ਗਾਂ ਹੈਗੀ ਹੈ ਉਹਨੂੰ ਉਹ ਸੂਣ ਵਾਲੀ ਹੈ, ਤਿੰਨ ਚਾਰ ਦਿਨਾਂ 'ਚ ਸੂ ਪਊਗੀ। ਉਹਦਾ ਵੀ ਤੁਹਾਨੂੰ ਵਲੌਗ ਸ਼ੇਅਰ ਕਰਾਂਗੇ। ਤੇ ਜੀ ਹੁਣ ਆਪਾਂ ਡੋਕੇ ਕੱਢ ਲੈਂਦੇ ਹਾਂ ਤੇ ਵੇਖਦੇ ਹਾਂ ਆਪਣੀ ਮੱਝ ਪਸਮਦੀ ਹੈ ਕਿ ਨਹੀਂ ਪਸਮਦੀ। ਤੇ ਜੀ ਜੇਕਰ ਚੈਨਲ 'ਤੇ ਨਵੇਂ ਹੋ ਜਾਂ ਫਿਰ ਸਾਡੀ ਵੀਡੀਓ ਨੂੰ ਪਹਿਲੀ ਵਾਰ ਵੇਖ ਰਹੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਇੱਕ ਵਧੀਆ ਜਿਹਾ ਕਮੈਂਟ ਕਰ ਦਿਓ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ ਕਿ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਸਾਰਿਆਂ ਨਾਲੋਂ ਪਹਿਲਾਂ ਪਹੁੰਚ ਜਾਵੇ। ਤੇ ਜੀ ਹੁਣ ਆਪਾਂ ਤੁਹਾਨੂੰ ਧਾਰ ਕੱਢ ਦੀ ਆਵਾਜ਼ ਸੁਣਾਉਣੇ ਆ। ਤੇ ਆਪਾਂ ਬਾਲਟੀ ਰੱਖ ਲਿੱਤੀ ਹੈਗੀ ਆ, ਆਪਣੀ ਮੱਝ ਪਸਮ ਗਈ ਹੈ।
ਤੇ ਜੀ ਅੱਜ ਦੇ ਵਲੌਗ ਦੇ ਵਿੱਚ ਇੰਨਾ ਹੀ। I hope ਕਿ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇ। ਜੇ ਚੰਗੀ ਲੱਗੀ ਹੋਵੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਇੱਕ ਵਧੀਆ ਜਿਹਾ ਕਮੈਂਟ ਕਰ ਦਿਓ ਕਿ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਤੇ ਜੇਕਰ ਤੁਸੀਂ ਇਹੋ ਜਿਹੀਆਂ ਵੀਡੀਓਆਂ ਜਾਂ ਫਿਰ ਪਸ਼ੂ ਪਾਲਣ ਦੀਆਂ ਵੀਡੀਓਜ਼ ਵੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹੋ ਜਿਹੀਆਂ ਵੀਡੀਓਆਂ ਸਾਡੇ ਚੈਨਲ ਤੇ ਆਉਂਦੀਆਂ ਰਹਿਣਗੀਆਂ। ਤਬ ਤੱਕ ਕੇ ਲਈ okay, good bye, safe home, take care.